35 ਕਿੱਲੇ ਥਾਂ ਹੈ ਆਪਣਾ ਬਿਲਕੁਲ, ਅੱਠ ਮੋਟਰਾਂ ਨੇ, ਚਾਰ ਟਰਾਂਸਫਾਰਮਰ ਲੱਗੇ ਹੋਏ ਨੇ, ਜਾਇਦਾਦ ਵਾਲੇ ਆ, ਪਰ ਅੱਜ ਪੋਜੀਸ਼ਨ ਵੇਖੋ ਸਾਡੀ।
ਓਹੋ। ਹਾਂ।
ਠੀਕ ਹੈ ਨਾ? ਤੇ ਜਿਹੜੇ ਵੀਰ ਸਮੱਗਰੀ ਲੈ ਕੇ ਆਉਂਦੇ ਨੇ, ਉਹ ਜਦੋਂ ਆਉਂਦੇ ਨੇ, ਜਿਹੜਾ ਦੁਖੀ ਹੈ ਉਹ ਤਾਂ ਆਪਦੇ ਦੁੱਖ ਵਿੱਚ ਬੈਠਾ ਹੈ, ਤੇ ਜਿਹੜਾ ਸਮਾਨ ਆਉਂਦਾ ਉਹ ਦੂਜਾ ਤੀਜਾ ਲੈ ਜਾਂਦਾ।
ਹਾਂ।
ਜੇ ਸਰਕਾਰ ਵੱਲੋਂ ਆਉਂਦਾ ਹੈ, ਉਹ ਵੀ ਅੱਗੋਂ ਕੋਈ ਪਤਾ ਨਹੀਂ ਲੱਗਦਾ ਵੀ ਕਿਹੜੇ ਬੰਦੇ ਨੂੰ ਦੁੱਖ ਹੈ, ਕਿਹਦਾ ਡੰਗਰ ਵੱਛਾ ਪਾਣੀ ਵਿੱਚੋਂ ਨਿਕਲਿਆ ਹੈ, ਕਿਹਦਾ ਵਿੱਚ ਫਸਲਵਾੜੀ ਮਰੀ ਏ। ਜੇ ਹੁਣ ਕਿਸੇ ਦਾ 5 ਕਿੱਲੇ ਝੋਨਾ ਬਚ ਗਿਆ ਜਾਂ 2 ਕਿੱਲੇ ਬਚ ਗਿਆ, ਤੇ ਜੇ 2 ਕਿੱਲੇ ਦੀ ਫਸਲ ਹੀ ਉਹਨੂੰ ਦੋਵਾਂ ਕਿੱਲਿਆਂ ਨੇ ਪਾਰ ਲਾਉਣਾ ਹੈ। ਜੇ ਹੁਣ 35 ਕਿੱਲੇ ਵਾਲਾ ਬੰਦਾ ਹੈ, ਉਹਦੇ ਖਿਲਾਰੇ ਵੀ ਓਨੇ ਤਗੜੇ ਨੇ, ਉਹਨੂੰ ਕਿਸ਼ਤਾਂ ਵੀ ਪੈਣੀਆਂ, ਉਹਦੀ ਲਿਮਟ ਵੀ ਤਰਨੀ ਹੈ, ਉਹਨੇ ਵਿਆਹ ਢੰਗ ਵੀ ਕਰਨੇ ਨੇ, ਸਾਰਾ ਕੁਝ ਕਰਨਾ ਨਾ।
ਹਾਂ।
ਤੇ ਜੇ ਉਸ ਬੰਦੇ ਨੂੰ ਇਹ ਜਿਹੜੀ ਰਾਹਤ ਸਮੱਗਰੀ ਆਉਂਦੀ, ਜੇ ਉਹਦਾ ਫਾਇਦਾ ਹੀ ਨਹੀਂ ਤੇ ਬਿਲਕੁਲ ਆਵੇ ਹੀ ਨਾ। ਅਸੀਂ ਇਹ ਗੱਲ ਕਹਿੰਦੇ ਹਾਂ। ਜੇ ਸਰਕਾਰ ਵੱਲੋਂ ਆਉਂਦੀ ਏ, ਹੁਣ ਪਿਛਲੇ ਸਾਲ ਵੀ 23 ਦੇ ਵਿੱਚ ਸਾਡੀ ਖਾਲਸਾ ਏਡ ਵਾਲਿਆਂ ਨੇ ਬਾਂਹ ਨਾ ਫੜਦੇ ਤੇ ਸਾਡੀਆਂ ਪੈਲੀਆਂ ਬਣ ਹੀ ਨਹੀਂ ਸਕਦੀਆਂ। ਸਾਡੇ ਕੋਲ ਤੇਲ ਜੋਗੇ ਪੈਸੇ ਨਹੀਂ ਹੈਗੇ।
ਜੀ।
ਜੇ ਹੁਣ 35 ਕਿੱਲਿਆਂ ਦੇ ਅੱਜ ਸਾਡੇ ਕੋਲ ਪੇਮੈਂਟ ਹੋਵੇ ਤੇ ਅਸੀਂ ਆਹ ਗੱਲ ਅਸੀਂ ਕਹਿੰਦੇ ਆ।
35 ਕਿੱਲੇ ਦਾ ਮਾਲਕ ਅੱਜ ਕੁਦਰਤੀ ਮਾਰ ਕਹਿ ਲਈਏ ਜਾਂ ਹੜ੍ਹਾਂ ਦੀ ਮਾਰ ਕਹਿ ਲਈਏ, ਮੰਗਣ ਨੂੰ ਮਜਬੂਰ ਹੋ ਗਏ।
ਹਾਂਜੀ। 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 ਹਾਂਜੀ, ਮੰਗਣ ਤੋਂ ਮਜਬੂਰ। ਤੇ ਅਸੀਂ ਤਾਂ ਇਹੀ ਗੱਲ ਆਨੇ ਆ, ਜੇ ਕੋਈ ਖਾਲਸਾ ਸਾਈਡ ਵਾਲੇ ਆਏ ਜਾਂ ਦੂਜਾ ਆਇਆ ਜਾਂ ਕੋਈ ਵੀ ਕਿਸੇ ਕਿਸਮ ਦਾ ਰਾਹਤ ਸਮੱਗਰੀ ਆਉਂਦੀ ਏ, ਤੇ ਜਿਹਦਾ ਨੁਕਸਾਨ ਏ ਉਹਨੂੰ ਮਿਲਣਾ ਚਾਹੀਦਾ, ਭਾਵੇਂ ਉਹ ਗਰੀਬ ਏ, ਭਾਵੇਂ ਉਹ ਮਜ਼ਦੂਰ ਏ, ਭਾਵੇਂ ਉਹ ਕਿਵੇਂ ਆ। ਸਾਡੀ ਤਾਂ ਇਹ
ਹੁਣ ਤੱਕ ਕੋਈ ਆਇਆ ਸਰਕਾਰ ਦਾ ਨੁਮਾਇੰਦਾ ਕੋਈ ਮਿਲਣ?
ਹਾਂਜੀ, ਕੱਲ੍ਹ ਆਏ ਨੇ, ਕੱਲ੍ਹ ਆਏ ਨੇ, ਕੱਲ੍ਹ ਸੌ ਦੋ ਦੋ ਦਾ 15 15 ਡੰਗਰ ਤੇ ਦੋ ਦੋ ਬੋਰੀਆਂ ਚੋਕਰ, ਦੱਸੋ ਕੀ ਕਰਦਾ ਹੈ?
15 ਡੰਗਰ ਨੇ ਤੇ ਦੋ ਬੋਰੀਆਂ ਚੋਕਰ, ਇੱਕ ਦਿਨ ਹੀ ਲੰਘਿਆ ਹੋਣਾ ਮਸਾਂ ਹੀ।
ਤੇ ਇੱਕ ਹੀ ਲੰਘਣਾ ਜੀ।
ਹਾਂ, 15 ਡੰਗਰਾਂ ਨੂੰ ਹੋਰ ਕੀ ਕਰਨਾ ਯਾਰ।
ਤੂੜੀ ਹੁਣ ਜਿਹੜੀ ਤੂੜੀ ਵੀ ਸਾਰੀ ਰੁੜ ਗਈ ਏ।
ਤੂੜੀ।
ਫਸਲ ਉਹ ਘਰ ਅਸੀਂ ਦੂਰੇ ਬਾਰ ਆਏ, ਉਹਨੇ ਗੱਟੇ ਵੀ ਘਰ ਸਾਡੇ ਕੋਲ ਪੈਲੀ ਥੋੜੀ ਥੋੜੀ ਗੱਟੇ ਜਿਹੜੀ ਆਪਦੀ ਉਧਰ ਅਸੀਂ ਮਾਲ ਡੰਗਰ ਤੋਂ ਕਮਾਈ ਕਰਕੇ ਮੁੱਲ ਹੀ ਲਈ ਏ 84 ਤੋਂ ਲੈ ਕੇ।
ਹੂੰ। ਡੰਗਰ ਕਿੰਨੇ ਆ ਤੁਹਾਡੇ ਕੋਲ?
ਤੇ ਅੱਜ ਸਾਡਾ ਹੈ 15 15 ਡੰਗਰ ਨੇ, ਤਿੰਨ ਭਰਾ ਸੀ।
15 ਡੰਗਰ ਰੱਖੇ ਜੇ? 45 ਹੋ ਗਏ।
ਹਾਂਜੀ।
ਤੇ 45 ਡੰਗਰਾਂ ਦਾ ਦੋ ਦੋ ਤੋੜੇ ਮਿਲੇ ਕਿ ਦੋ ਦੋ ਵੱਖਰੇ ਵੱਖਰੇ?
ਦੋ ਦੋ ਤੋੜੇ ਜੀ।
6 ਤੋੜੇ ਮਿਲੇ ਟੋਟਲ।
ਛੇ ਤੋੜੇ ਮਿਲੇ।
45 ਡੰਗਰਾਂ ਨੂੰ 6 ਤੋੜੇ, ਤੇ ਇੱਕੋ ਦਿਨ ਹੀ ਲੰਘਿਆ ਹੋਣਾ।
ਹਾਂਜੀ। ਤੇ ਤੁਸੀਂ ਆਪ ਹਿਸਾਬ ਲਾ ਲਓ ਵੀ ਕੀ ਉਹਦੇ ਨਾਲ ਸਾਡਾ ਸੌਰੇਗਾ। ਤੇ ਜੇ ਅੱਜ ਸਾਡੀ ਤੂੜੀ ਵੀ ਪਈ ਹੁੰਦੀ, ਪੱਠਾ ਡੱਕਾ ਵੀ ਅਸੀਂ ਵਾਧੂ ਬੀਜਿਆ ਸੀ, ਗੁਰੂ ਦੀ ਕਿਰਪਾ ਸਾਰੀ ਗੱਲ, ਐਡੀ ਗੱਲ ਨਹੀਂ ਗੀ।
ਔਖਾ।
ਤੇ ਜੇ ਹੁਣ ਮਾਰ ਵੀ ਵੇਖੋ, ਜੇ 45 ਕਿੱਲਿਆਂ ਦਾ ਖਰਚਾ ਹੀ ਤੁਸੀਂ ਹਿਸਾਬ ਲਾ ਲਓ ਵੀ ਉਹ ਕਿੰਨਾ ਹੈ।
35 ਕਿੱਲੇ ਤੁਹਾਡੀ ਕੱਲਿਆਂ ਦੀ ਆ, ਦੂਜੇ ਭਰਾਵਾਂ ਕੋਲ ਵੱਖਰੀ?
ਹਾਂਜੀ, ਤਿੰਨਾਂ ਭਰਾਵਾਂ ਕੋਲ, ਤਿੰਨਾਂ ਕੋਲ।
ਤਿੰਨਾਂ ਕੋਲ ਆ। ਅੱਛਾ, ਤਿੰਨਾਂ ਕੋਲ ਆ। 35 ਕਿੱਲੇ ਜ਼ਮੀਨ ਤੇ 45 ਡੰਗਰ ਨੇ।
ਇੱਕ ਡੱਕਾ ਵੀ ਨਹੀਂ ਰਹਿ ਗਿਆ, ਨਾ ਤੂੜੀ ਦਾ ਰਹਿ ਗਿਆ, ਜਿਹੜੇ ਘਰ ਨੇ ਉਹ ਵੀ ਐ ਪੱਟੇ ਪਏ ਨੇ, ਬੁਰਾ ਹਾਲ ਹੋਇਆ ਪਿਆ।
ਕਿਹੜਾ ਪਿੰਡ ਦੱਸਿਆ ਜੀ?
ਪਿੰਡ ਸਾਡਾ ਇਹੀ ਗੱਟਾ ਬਾਦਸ਼ਾਹ, ਪੈਲੀ ਸਾਡੀ ਫਤਿਹਗੜ੍ਹ ਸਭਰਾਵਾਂ ਚ ਪੈਂਦੀ, ਦੋਵਾਂ ਦਰਿਆਵਾਂ 'ਚ ਸਾਨੂੰ।
ਅੱਛਾ, ਪੈਲੀ ਫਤਿਹਗੜ੍ਹ ਸਭਰਾ। ਤੇ ਸਮੱਗਰੀ ਕੋਈ ਨਹੀਂ ਮਿਲੀ ਸਰਕਾਰ ਵੱਲੋਂ, ਕੋਈ ਬਾਂਹ ਨਹੀਂ ਫੜੀ?
ਬਸ ਦੋ ਤੋੜੇ ਆਏ ਜੀ, ਅੱਜ ਹਿਸਾਬ ਲਾ ਲਓ 25 ਦਿਨ ਮੀਂਹ ਪੈਂਦੇ ਨੂੰ ਦੋ ਤੋੜੇ ਮਿਲੇ ਜੀ।
25 ਦਿਨਾਂ 'ਚ ਦੋ ਤੋੜੇ ਮਿਲੇ। ਹੂੰ
1 ਰੁਪਈਏ ਦੀ ਸ਼ੈ ਵੀ ਆਪਾਂ ਕਸਮ ਖਾ ਕੇ ਵੀ ਆਣੇ ਜੇ ਸਾਨੂੰ ਮਿਲੀ ਹੋਏ, ਜਾਂ ਅਸੀਂ ਖਾਲਸਾ ਸਾਈਡ ਵਾਲੇ ਜਾਂ ਦੂਜੇ ਆਏ ਨੇ ਅੰਮ੍ਰਿਤਪਾਲ ਕੇ, ਜਾਂ ਅਸੀਂ ਉਹਨਾਂ ਕੋਲ ਗਏ ਹੀ ਨਹੀਂ ਨਾ ਅਸੀਂ।
ਹੂੰ ਆਏ ਸੀ ਉਹ ਵੀ ਉਦਾਂ
ਆਏ ਹੈਗੇ ਨੇ, ਦਿੰਦੇ ਨੇ ਜੀ। ਕੀ ਬਣਦਾ ਜੀ ਦੱਸੋ, ਇੱਕ ਆਪਾਂ ਨੂੰ ਗੁੱਟੀ ਮਿਲ ਜੇਗੀ ਆਪਣੇ ਚਾਰ ਦੀ ਤੇ ਕੀ ਬਣੇਗਾ ਉਹਦਾ?
ਮਿਲਿਆ ਕੁਛ? ਹੂੰ।
ਇਹ ਤਾਂ ਮਹਾਰਾਜ ਘਰੋਂ ਹੀ ਤਾਂ ਇਹ ਫੇਰ ਹੀ ਗੱਲ ਬਣਦੀ।
ਬਿਲਕੁਲ, ਮੁਸ਼ਕਲਾਂ ਇਹ ਆ।
ਪਰ ਜਿਹੜਾ ਪਾਸੋਂ ਰਾਹਤ ਆਉਂਦੀ ਹੈ ਨਾ, ਭਾਵੇਂ ਗਰੀਬ ਹੈ, ਮਜ਼ਦੂਰ ਹੈ, ਭਾਵੇਂ ਕੋਈ ਵੀ ਰਕਮ ਦਾ ਬੰਦਾ ਹੈ, ਪਰ ਉਹਦੀ ਅੱਗੋਂ ਲੋੜ ਦੇ ਹਿਸਾਬ ਨਾਲ ਉਹਨੂੰ ਦਿੱਤੀ ਜਾਵੇ। ਜੇ ਹੁਣ ਇੱਕ ਮੱਝ ਵਾਲੇ ਨੂੰ ਵੀ ਦੋ ਤੋੜੇ ਤੇ ਜੇ 15 ਵਾਲੇ ਨੂੰ ਵੀ ਦੋ ਤੋੜੇ, ਤੇ ਉਹ ਦੱਸੋ ਉਹਦੇ ਵਿੱਚ ਕੀ ਉਹਦੇ ਵਿੱਚ ਬਣੇਗਾ ਜੀ?
ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਸਰਕਾਰ ਕੋਲੋਂ ਮੰਗ ਕਰਦੇ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਕਿਉਂ ਸਾਨੂੰ ਜਲਦੀ ਤੋਂ ਜਲਦੀ ਮੁਆਵਜ਼ਾ ਦਿੱਤਾ ਜਾਵੇ ਤੇ ਆਹ ਜਿਹੜਾ ਰਾਹ ਸਮੱਗਰੀ ਆਉਂਦੀ ਜੋ ਡੰਗਰ ਦੇ ਹਿਸਾਬ ਨਾਲ ਉਹ ਦਿੱਤੀ ਜਾਵੇ, ਜਿਹੜੇ ਹਿਸਾਬ ਨਾਲ ਲੋੜ ਹੈ ਅਗਲੇ ਦੀ ਉਹ ਲੋੜ ਪੂਰੀ ਹੋਵੇ, ਤੇ ਨਹੀਂ ਤਾਂ ਇਹਨੂੰ ਫਿਰ ਨਾ ਹੀ ਦਿੱਤੀ ਜਾਵੇ, ਉਹ ਵੀ ਠੀਕ ਹੈ।
ਇੱਕ ਨਾ ਮੈਂ ਸਮਾਜ ਸੇਵੀ ਵੀਰ ਜਿਹੜੇ ਰਾਸ਼ਨ ਲੈ ਕੇ ਪਹੁੰਚਦੇ ਨੇ, ਆਹ ਵੀਰ ਨੂੰ ਚੰਗੀ ਤਰ੍ਹਾਂ ਦੇਖ ਲਓ ਬਾਈ, ਐ ਨੂੰ ਮੂੰਹ ਕਰਕੇ ਇੱਕ ਵਾਰੀ ਦਿਖਾ ਦੇ। ਇਹ ਬਾਈ ਆ, ਨਾਂ ਕੀ ਤੁਹਾਡਾ ਦੱਸਿਆ ਜੇ?
ਸਤਨਾਮ ਸਿੰਘ।
ਸਤਨਾਮ ਸਿੰਘ ਬਾਈ ਦਾ ਨਾਂ ਤੇ ਇਹਨਾਂ ਦਾ ਪਿੰਡ ਹੈਗਾ ਜੀ ਗੱਟਾ ਬਾਦਸ਼ਾਹ, ਪੈੜੀ ਇਹਨਾਂ ਦੀ ਸਭਰਾਵਾਂ, ਜਿਹੜੇ ਪਾਰਲੇ ਸਭਰਾ ਆ। ਉਹ ਸਭਰਾ ਫਤਿਹਗੜ੍ਹ ਇਹਦੇ ਨਾਲ ਹੀ।
ਨਹੀਂ ਜੀ, ਇਹੀ ਸਭਰਾ ਫਤਿਹਗੜ੍ਹ ਸਭਰਾ ਨਾਲ ਹੀ।
ਤੇ ਬਾਈ ਕਹਿੰਦਾ ਵੀ 45 ਡੰਗਰ ਨੇ ਸਾਡੇ ਕੋਲ, 35 ਕਿੱਲੇ ਜ਼ਮੀਨ ਆ, ਪਰ ਸਾਡੇ ਕੋਲ ਕੁਝ ਵੀ ਨਹੀਂ ਰਹਿ ਗਿਆ, ਸਾਰੀ ਦੀ ਸਾਰੀ ਡੁੱਬ ਗਈ ਹੈ। ਤੇ ਸਮਾਜ ਸੇਵੀ ਵੀਰ ਦੋ ਗੱਟੇ ਦੇ ਕੇ ਗਏ ਨੇ, ਦੋ ਗੱਟਿਆਂ ਨਾਲ ਘਰ ਨਹੀਂ ਚੱਲਣਾ ਇਹਨਾਂ ਦਾ, ਉਹ 45 ਡੰਗਰ ਕਿਵੇਂ ਪਲਣਗੇ? ਸੋ ਜ਼ਰੂਰ ਇਸ ਬਾਈ ਦੀ ਮਦਦ ਕਰੋ। ਪਿੰਡ ਗੱਟਾ ਬਾਦਸ਼ਾਹ ਆ ਕੇ, ਨਾਂ ਬਾਈ ਨੇ ਦੱਸ ਦਿੱਤਾ। ਤੇ ਜਦੋਂ ਤੁਸੀਂ ਮਖੂ ਵਾਲੇ ਪਾਸੇ ਆਉਣਾ, ਪਹਿਲਾ ਹੀ ਬੰਨ ਜਿਹੜਾ ਵਾ ਉੱਥੋਂ ਖੱਬੇ ਹੱਥ ਮੁੜ ਕੇ ਇਹ ਪਹਿਲਾ ਹੀ ਪਿੰਡ ਆਉਂਦਾ ਜੀ ਗੱਟਾ ਬਾਦਸ਼ਾਹ। ਇੱਥੇ ਆ ਕੇ ਤੁਸੀਂ ਇਹਨਾਂ ਕਿਸਾਨ ਭਰਾਵਾਂ ਦੀ ਬਾਂਹ ਜ਼ਰੂਰ ਫੜੋ। ਅੱਜ ਦੀ ਵੀਡੀਓ ਵਿੱਚ ਇੰਨਾ ਹੀ।